ਹਾਂਜੀ ਮਿੱਤਰੋ, ਆਹ ਮੱਝ ਦੇ ਨਾ ਆਪਾਂ ਨੇ 5310 ਬੁੱਲ ਲਾਇਆ ਸੀ CIRB ਦਾ, ਜਿਹੜਾ ਬਾਈ PT ਬੁੱਲ ਹੈ, ਪ੍ਰੋਜਨੀ ਟੈਸਟਡ ਬੁੱਲ ਹੈ ਉਹਨਾਂ ਦਾ CIRB ਦਾ। ਤੇ ਰਿਜ਼ਲਟ ਉਹਦੇ ਬਹੁਤ ਨੇ ਬਾਈ। ਅਸੀਂ ਘੱਟੋ ਘੱਟ ਜੀ 15 ਮੱਝਾਂ ਦੇ ਲਾਤਾ, 13 14 ਮੱਝਾਂ, 13 12 13 ਇੰਨੀਆਂ ਮੱਝਾਂ ਉਹਦੀਆਂ ਜਿਹੜੀਆਂ ਨੇ ਗੱਭਣ ਨੇ ਹੋ ਗਈਆਂ। ਤੇ ਪ੍ਰੋਜਨੀ ਬਹੁਤ ਵਧੀਆ ਆਉਂਦੀ ਹੈ ਉਹਦੀ ਤੇ ਕੰਸੈਪਸ਼ਨ ਬਹੁਤ ਹੈ ਬਾਈ ਬੁੱਲ ਦੀ। CIRB ਦਾ ਹਿਸਾਰ ਦਾ ਬੁੱਲ ਹੈਗਾ ਤੇ ਨਾਰਮਲ ਜਿਹਾ ਸੀਮਨ ਪੈਂਦਾ, ਕਿਉਂਕਿ ਜੇ ਆਪਾਂ ਮਤਲਬ ਪ੍ਰਾਈਵੇਟ ਦੇ ਹਿਸਾਬ ਨਾਲ ਲਾਈਏ ਤਾਂ ਬਹੁਤ ਮਹਿੰਗਾ ਬੁੱਲ ਬਣਦਾ ਉਹ। ਨਹੀਂ, ਆਪਾਂ ਨੂੰ ਹਿਸਾਰ ਯੂਨੀਵਰਸਿਟੀ ਦੇ ਵਿੱਚੋਂ ਬਹੁਤ ਘੱਟ ਜੈਨੂਅਨ ਰੇਟ ਤੇ ਉਹ ਜਿਹੜਾ ਸੀਮਨ ਹੈ ਮਿਲ ਜਾਂਦਾ। ਰਿਜ਼ਲਟ ਇੰਨੇ ਨੇ ਬਾਈ, ਜਿਹੜੀ ਮਰਜ਼ੀ ਮੈਂਸ ਦੇ ਲਾ ਤੋ, ਲਗਭਗ ਬਾਈ ਗੱਭਣੇ ਨਿਕਲੂਗੀ ਉਹ। ਕਈ ਵਾਰ ਐਂ ਮੰਨ ਕੇ ਚੱਲੋ ਵੀ 100 ਦੇ ਵਿੱਚੋਂ 80 ਮੱਝਾਂ ਉਹਦੀਆਂ ਗੱਭਣ ਨਿਕਲਣਗੀਆਂ, ਇੰਨੀ ਵਧੀਆ ਉਹਦੀ ਕੰਸੈਪਸ਼ਨ ਹੈ। ਹੁਣ ਇਹ ਬਾਈ ਅੱਜ ਮੱਝ ਚੈੱਕ ਕਰੀ ਤੀ ਆਪਾਂ ਨੇ 2 ਮਹੀਨੇ 1-2 ਦਿਨਾਂ ਦੀ, ਤੇ ਅੱਜ ਇਹ ਪ੍ਰੈਗਨੈਂਟ ਹੈ। ਤੇ ਜਿੰਨਿਆਂ ਦੇ ਵੀ 5310 ਬੁੱਲ ਲਾਏ ਨੇ, ਲਗਭਗ ਬਾਈ ਸਾਰੀਆਂ ਹੀ ਪ੍ਰੈਗਨੈਂਟ ਗਈਆਂ ਨੇ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।